ਆਸਿੰਦੂਟ ਖੋਤ ਚੋਰੀ ਦੀਆਂ ਵਾਰਦਾਤਾਂ ਨੇ ਮਾਹੌਲ ਖਰਾਬ ਕੀਤਾ ਹੋਇਆ ਤੇ ਉੱਥੇ ਹੀ ਦੂਜੇ ਪਾਸੇ ਹੁਣ ਲਗਾਤਾਰ ਹੋ ਰਹੀ ਫਾਇਰਿੰਗ ਘਰ ਦੇ ਵਿੱਚ ਵੜ ਕੇ ਕੀਤੇ ਜਾ ਰਹੇ ਹਮਲੇ ਦੀਆਂ ਵਾਰਦਾਤਾਂ ਨੇ ਸੂਬੇ ਦੇ ਮਾਹੌਲ ਨੂੰ ਹੋਰ ਵੀ ਖਤੇ ਦੇ ਵਿੱਚ ਪਾ ਦਿੱਤਾ ਹੈ ਦਾਦੀ ਗੁਰਦਾਸਪੁਰ ਤੋਂ ਖਬਰ ਆ ਰਹੀ ਹੈ ਕਾਂਗਰਸੀ ਆਗੂ ਦੇ ਘਰ ਤੇ ਫਾਇਰਿੰਗ ਹੋਈ ਹੈ ਇਹ ਵਾਰਦਾਤ ਨੇੜੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਇਸ ਹਮਲੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਉ ਰਿਹਾ ਲੇਕਿਨ ਦਾਦੀ ਦੀ ਜਾਣਕਾਰੀ ਮੁਤਾਬਕ ਬੀਤੀ ਦੇ ਰਾਤ ਨੂੰ ਹਲਕਾ ਗੁਰਦਾਸਪੁਰ ਦੇ ਯੂਥ ਪ੍ਰਧਾਨ ਨਕুল ਮਹਾਜਨ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ 4 ਰਾਊਂਡ ਫਾਇਰ ਕੀਤੇ ਗਏ ਨੇ ਨਕਲ ਮਹਾਜਨਾ ਕਾਂਗਰਸ ਕੌਂਸਲਰ ਸੁਨੀਤਾ ਰਾਣੀ ਦੇ ਪੁੱਤਰ ਹਨ ਤੇ ਦੱਸਦੇ ਕਿ ਮੌਜੂਦਾ ਕਾਂਗਰਸੀ ਵਿਧਾਇਕ ਬਰਿੰਦਰ ਮੀਤ ਪਹਾੜਾ ਦੇ ਕਰੀਬੀ ਮੰਨੇ ਜਾਂਦੇ ਨੇ ਘਰ ਦੇ ਗੇਟ ਅਤੇ ਛੱਤ ਵਿੱਚ ਗੋਲੀਆਂ ਦੇ ਨਿਸ਼ਾਨ ਵੇਖੇ ਜਾ ਸਕਦੇ ਨੇ ਤੇ ਮੌਕੇ ਤੇ ਗੋਲੀਆਂ ਦੇ ਖੋਲ ਵਿਭਰਾਮਤ ਹੋਏ ਨੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਮਾਮਲੇ ਦੀ ਜਾਂਚ ਕਰ ਰਹੇ ਨੇ ਤੇ ਦੱਸ ਦਈਏ ਕਿ ਮੌਕੇ ਤੇ ਪਹੁੰਚ ਕੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਪਹਾੜਾ ਨੇ ਕਿਆ ਕਿ ਯੂਥ ਕਾਂਗਰਸ ਦੇ ਹਲਕਾ ਪ੍ਰਧਾਨ ਨਕুল ਮਹਾਜਨ ਨੂੰ ਵਿਦੇਸ਼ੀ ਨੰਬਰ ਤੋਂ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਆ ਚੁੱਕੀਆਂ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਸੀ ਪਰ ਕੋਈ ਕਾਰਵਾਈ ਅਜੇ ਤੱਕ ਨਹੀਂ ਕੀਤੀ ਗਈ ਪਰ ਦਰਦ ਦੇ ਘਰ ਦੇ ਉੱਪਰ ਗੋਲੀ ਚਲਾਉਣ ਵਾਲਾ ਨੌਜਵਾਨ ਜਿਹੜਾ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਿਆ ਹੈ ਤੇ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਘਰ ਦੇ ਬਾਹਰ ਜਿਹੜੀ ਹੈ ਫਾਇਰਿੰਗ ਕੀਤੀ ਜਾ ਰਹੀ ਹੈ ਇਸ ਮਾਮਲੇ ਲੈ ਕੇ ਫਿਲਹਾਲ ਪ੍ਰਸ਼ਾਸਨ ਦਾ ਹੋਰ ਕੀ ਕੁਝ ਕਹਿਣਾ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਇਹ ਕਰੀਬਨ 10:30 ਤੋਂ ਪੌਣੇ 11 ਦੇ ਵਿੱਚ ਦੀ ਗੱਲ ਹੈ ਤੇ ਵੀਡੀਓ ਚ ਦੋ ਜਾਨੇ ਨੇ ਜਿਹੜੇ ਐਕਟਿਵ ਅਧਾਰੇ ਨੇ ਤੇ ਆਗੇ ਚਾਰੀਆਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ ਅਸੀਂ ਅੰਦਰ ਸੀ ਲੇਟੇ ਹੋਏ ਸਾਨੂੰ ਲੱਗਾ ਇੱਕ ਲੱਗੇ ਫੰਕਸ਼ਨ ਹੀ ਚੱਲ ਰਿਹਾ ਕੋਈ ਪਟਾਕੇ ਵਗੈਰਾ ਨੇ ਚਲਾ ਰਿਆ ਹੋਏ ਬਾਹਰ ਆ ਕੇ ਦੇਖਿਆ ਸਾਨੂੰ ਕੁਝ ਪਤਾ ਨਹੀਂ ਲੱਗਾ ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ 2 ਵਜੇ ਆ ਕੇ ਦੇਖਿਆ ਗਿਆ ਤੀਜਾ ਫਿਰ ਮੈਂ ਧਿਆਨ ਨਾਲ ਦੇਖਿਆ ਅੰਦਰ ਗੇਟ ਤੇ ਵੀ ਲੱਗੀ ਹੋਈ ਸੀ ਸਾਹਮਣੇ ਕੰਧਾਂ ਦੇ ਵੀ ਫਾਇਰ ਵੱਜੇ ਹੋਏ ਸੀ ਕਿੰਨੇ ਫਾਇਰ ਸਵੇਰੇ ਮੈਨੂੰ 7 ਵਜੇ ਪਤਾ ਲੱਗਾ ਉਹਲਾ ਤਕਲੀਫ ਕੀ ਕਾਰਨ ਮੰਨ ਦਿਓ ਜੋ ਇਹ ਤੁਹਾਡੇ ਦੇ ਇਹ ਬਾਤਾਂ ਦੇ ਜਿੰਨੇ ਗੋਲੀ ਚਲਾਨੀ ਉਹਨਾਂ ਟਰੈਕ ਕਰਨੀ ਆਣਾ ਭਾਜੀ ਚਾਰ ਤੀਜੀ ਤੋਂ ਚੌਥੀ ਵਾਰ ਦਾ ਕਾਂਸ ਹੈਗਾ ਪਹਿਲਾਂ ਵੀ ਕਾਫੀ ਕੰਪਲੇਂਟ ਕੀਤੀ ਹੋਈ ਹੈ ਪਤਾ ਲਗਭਗ ਪਤਾ ਵੀ ਆ ਗਿਆ ਕਿ ਕੌਣ ਕਰ ਰਿਹਾ ਕੌਣ ਨਹੀਂ ਤੇ ਐਸਐਸਪੀ ਸਾਹਿਬ ਦੀ ਪੀਛ ਹੋਈ ਸੀ ਇੱਕ ਮੇਰੀ ਦੁਕਾਨ ਤੇ ਵੀ ਆਇਆ ਸੀ ਉਹ ਵੀਡੀਓ ਵੀ ਮੇਰੇ ਕੋਲ ਪਈ ਇਸ ਟਾਈਮ ਉਹ ਵੀ ਆਪਾਂ ਦਿੱਤੀ ਸੀ ਵੀਡੀਓ ਐਸਐਚਓ ਸਾਹਿਬ ਨੂੰ ਬਟ ਉਹਨਾਂ ਦੇ ਪਹਿਲਾਂ ਮੁੰਡਾ ਦੇ ਚਿਹਰਾ ਸੱਚ ਰਿਹਾ ਰੈਸਟ ਵੀ ਕੀਤਾ ਸੀ ਇਹਨਾਂ ਨੇ ਕਿਸੇ ਕੇਸ ਦੇ ਵਿੱਚ ਉਦੋਂ ਇੱਕ ਨਿਊਜ਼ ਤੇ ਦਿੱਤਾ ਸੀ ਪੁਲਿਸ ਵੱਲੋਂ ਕਿ 1500 ਲਾ ਕੇਸਾਂ 'ਚ ਮੁੰਡਾ ਵਾਂਟਿਡ ਹੈਗਾ ਤੇ ਉਹੀ ਮੁੰਡਾ ਬਾਅਦ 'ਚੋਂ ਪਤਾ ਲੱਗਾ ਕਿ 2 ਮਹੀਨੇ ਬਾਅਦ ਬਾਹਰ ਚਲਾ ਗਿਆ ਫਿਰ ਪੁਲਿਸ ਨੂੰ ਮਿਲੀ ਭਾਗਤ ਨੇ ਬਾਹਰ ਗਿਆ ਕੋਈ ਨਹੀਂ ਪਹੁੰਚਿਆ ਸਾਢੇ 1 ਘੰਟਾ ਹੋ ਗਿਆ ਗੱਲ ਕੀਤੀ ਕੋਈ ਨਹੀਂ ਪਹੁੰਚਿਆ ਪਤਾ ਹੋ ਇਹਨੂੰ ਕਿੰਨਾ ਵਕਤ ਆ ਰਿਹਾ ਹੈ ਲਾਲੂ 10 ਸਾਢੇ 10 ਪੂਰੇ ਭਰਾ ਘੰਟੇ ਹੋ ਜਾਣਗੇ ਸਰਕਾਰ ਹੈ ਫੀਲ ਨਹੀਂ ਲਾ ਕਿ ਡੇਬ ਡੇਬ ਡੇ ਸ਼ੁੱਟ ਦਾ ਮਤਲਬ ਹੀ ਕੋਈ ਹੈ ਫੀਲ ਨਹੀਂ ਲਾ ਰੋ ਤੁਹਾਨੂੰ ਇਸ ਵਾਰ ਤੁਹਾਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ ਸ਼ਕੂਮਾਂ ਲੈ ਕੇ ਸ਼ਾਰਾਂ ਜੀ ਕੀ ਹੋ ਰਿਹਾ ਸ਼ਰਮ ਕੋ ਨਹੀਂ ਜਾਨਾ ਮੰਗ ਕੇ ਦੇ ਕੋ ਕਰੀਏ ਕਿਦੇ ਕੋ ਕਰੀਏ ਜਿਹੜੇ ਸਕੂਟੀ ਗਾਣ ਜਿਹੜੇ ਲੀਡਰ ਬਣਨੇ ਉਹਨਾਂ ਨੂੰ ਉਹਨਾਂ ਕੋਈ ਵੈਸੇ ਕੋਈ ਗੱਲ ਨਹੀਂ ਤੇ ਮੰਗ ਕਰੀਏ ਕਿਦੇ ਕੋ ਆਮ ਬੰਦੇ ਨਾਲ ਭਜੀ ਕਿਦੇ ਨਾਲ ਕੀ ਨਹੀਂ ਹੋ ਰਿਹਾ ਹੁਣ ਜਦੋਂ ਨਵੀਂ ਨਵੀਂ ਸਰਕਾਰ 11 ਮਾਰਚ ਨੂੰ ਬਣੀ ਸੀ 15 ਮਾਰਚ ਨੂੰ ਸ਼ਹਿਰ ਤੇ ਦੁਕਾਨਾਂ ਟੁੱਟੀਆਂ ਕੀ ਬਣ ਗਿਆ ਉਹਨਾਂ ਦੇ ਤੱਕ ਉਹ ਸਾਰੇ ਮੁੰਡੇ ਬਾਹਰ ਨੇ ਜਿਨ੍ਹਾਂ ਨੇ ਕੀਤਾ ਸਰਮ ਕਰਵਾਣਾ ਚਲਦੀ ਸਾਰੇ ਮੁੰਡੇ ਬਾਹਰ ਨੇ ਕੋਈ ਵੀ ਇਥੇ ਜਿਹੜੇ ਜਿਹੜੇ ਕੇਸ ਇਨਵੋਲ ਸਾਰੇ ਬਾਹਰ ਨੇ ਕੋਈ ਵੀ ਲੋਕਲ ਨਹੀਂ ਹੈਗਾ ਤੇ ਨਕਲਮ ਆਜਨ ਜੋ ਸਾਡੇ ਪਰਿਵਾਰਿਕ ਮੈਂਬਰ ਨੇ ਤੇ ਯੂਥ ਕਾਂਗਰਸ ਦੇ ਮੇਰੇ ਦੂਜੀ ਵਾਰ ਦੇ ਹਲਕਾ ਪ੍ਰਧਾਨ ਨੇ ਮਦਰ ਇਹਨਾਂ ਦੇ ਦੋ ਵਾਰ ਦੇ ਕਾਉਂਸਲਰ ਨੇ ਇਥੋਂ ਸੋ ਰਾਤ ਨੂੰ ਕੁਝ ਕਰੀਬ 10 10:30 ਵਜੇ ਦੇ ਕਰੀਬ ਜਿਹੜੇ ਆ ਕੁਝ ਨੌਜਵਾਨ ਆਉਂਦੇ ਨੇ ਐਕਟੀਵਾ ਦੇ ਸੀਸੀਟੀਵੀ ਅਸੀਂ ਹੁਣ ਫਰੋਦੀ ਆ ਕੁਝ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰਕੇ ਹੰਦੇ ਵਾ ਫਾਇਰ ਕੀਤੇ ਨੇ ਦੋ ਖੋਲ ਜਿੰਦਾ ਜਦੋਂ ਕਰਦੇ ਸੀ ਪਿਸਤਲ ਤੋਂ ਦੋ ਖੋਲ ਜਿੰਦੇ ਨੇ ਜਿੰਦਾ ਕਾਰਕੁਸ ਦੇ ਤਿੰਨ ਖੋਲੋਂ ਪਏ ਨੇ ਜਿਹੜੇ ਖਾਲੀ ਖੋਲ ਨੇ ਸੋ ਉਸ ਤੋਂ ਬਾਅਦ ਜਿਹੜੇ ਖੋਲ ਚੱਲੇ ਨੇ ਦਰਵਾਜ਼ੇ ਦੇ ਵਿੱਚ ਵੀ ਦੇਖ ਸਕਦੇ ਹੋ ਇੱਥੇ ਗੋਲੀਆਂ ਚੱਲੀਆਂ ਉਹ ਘਰ ਅੰਦਰ ਅੰਦਰ ਤੱਕ ਚੱਲੀਆਂ ਕਿੰਨੇ ਵਾਰ ਕੀਤੀ ਫਾਇਰ ਦੋ ਤਿੰਨ ਖੋਲ ਤੇ ਆ ਪਏ ਨੇ ਤੇ ਬਾਕੀ ਦੋ ਇਹ ਪਏ ਨੇ ਸੋ ਕਹਿਣ ਤੋਂ ਭਾਵੇਂ ਆ ਕਿ ਪਹਿਲਾਂ ਵੀ ਨਕਲ ਮਾ ਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਜਿਹੜੇ ਕਰਦੇ ਨੇ ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਹੋਇਆ ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਪ੍ਰੋਫੈਕਸ਼ਨ ਦਾ ਸਕਿਉਰਟੀ ਦਿੱਤੀ ਹੋਈ ਹੈ ਨੂੰ ਦਿੱਤੀ ਹੋਈ ਹੈ ਪਹਿਲਾਂ ਵੀ ਉਹਨਾਂ ਨੇ ਸੱਜੇ ਖਬੇ ਅੱਜ ਤੋਂ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ ਦੇਖਣਾ ਦੇਖਣਾ ਜੋ ਜਦੋਂ ਦੇਖਣਾ ਵਾ ਉਹ ਗੁਰੂ ਮਾਰਾਜੀ ਦੇ ਹੱਥ ਆ ਜਦੋਂ ਦੇਖਣਾ ਵਾ ਜਿੰਨੇ ਦੇਖਣਾ ਦੇਖ ਲੇ ਬਟ ਮੈਂ ਕਹਿਣ ਦੀ ਗੱਲ ਇਹ ਆ ਕਿ ਸਵੇਰੇ 8 ਵਜੇ ਡੀਐਸਪੀ ਸਿਟੀ ਦੇ ਐਸਐਸਓ ਸਿਟੀ ਨੂੰ ਕਾਲ ਕੀਤੀ ਆ ਇਦਾਂ ਕੁ ਨੂੰਵਾ ਜਾਂਦੇ ਘਰ ਰਾਦੀਆਂ ਐਸਐਸਓ ਸਾਹਿਬ ਡੀਐਸਪੀ ਸਾਹਿਬ ਗੋਲੀਆਂ ਚਲਦੀਆਂ ਪਰ ਬੜੀ ਸ਼ਰਮ ਵਾਲੀ ਗੱਲ ਆ ਕਿ ਟਾਈਮ ਹੋ ਗਿਆ ਹੁਣ ਸਵਾ 9 ਹੋ ਗਿਆ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ ਹੋਇਆ। ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇੱਥੋਂ ਦੇ ਖੌਤੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ। ਕੋਈ ਇਹਨਾਂ ਨੂੰ ਕਿਸੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ। ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਹੁਣ ਐਸਐਸਪੀ ਐਮਐਲਏ ਸਾਹਿਬ ਨੂੰ ਕਾਲ ਕੀਤੀ ਉਹ ਚੰਡੀਗੜ੍ਹ ਹੁਣ ਐਸਐਸਪੀ ਸਾਹਿਬ ਨੂੰ ਵੀਡੀਓ ਭੇਜੀਆ। ਉਹ ਵੀ ਸੀਚ ਬੈਠੇ ਨੇ ਤੇ ਉਹ ਕਹਿੰਦੇ ਮੈਂ ਹੁਣੇ ਬੈਕ ਕਾਲ ਕਰਦਾ ਸਕੀਆ। ਬੜੀ ਸ਼ਰਮ ਦੀ ਗੱਲ ਹੈ ਜੀ ਅਜੇ ਤੱਕ 2 ਮਿੰਟ ਦਾ ਰਸਤਾ ਫੇਰ ਸਟੇਸ਼ਨ ਦਾ ਅਜੇ ਤੱਕ ਕੋਈ ਵੀ ਮਰਾਜ਼ਨ ਤੁਹਾਡੇ ਸਾਹਮਣੇ ਤੁਸੀਂ ਪਹੁੰਚ ਗਏ ਮੇਰੇ ਖਿਆਲ ਵੱਖ-ਵੱਖ ਪਿੰਡਾਂ ਤੋਂ ਆਏ ਹਨ ਅਨੁਸਰ ਸੂਚਨਾ ਮਿਲੀ ਹੈ ਕਿਰੀਬ ਕੋਈ 7:00 ਵਜੇ ਕਰੀਬ ਕਿੰਨਾ ਕੁ ਲੰਬਾ ਜਨਜੀ ਨੇ ਆਪਣੇ ਕਾਰਸ ਦੇ ਅਹੁਦੇਦਾਰ ਨੇ ਤੋਂ ਉਹਨੇ ਮਾਦਾ ਐਮਸੀ ਨੇ ਉਹਨਾਂ ਦੇ ਮਹਲਾਇ ਤੇ ਪਿੰਡ ਗਪਾਲ ਨਗਰ ਬਰਾਮਪਰ ਰੋਡ ਰਾਇ ਤੇ ਉੱਥੇ ਗੋਲੀ ਚੱਲੀ ਆ ਉਸ ਵੰਦੇ ਹੀ ਮੌਕੇ ਤੇ ਪਹੁੰਚੇ ਮੌਕਾ ਵੇਖਿਆ ਵਾ ਤੇ ਜੋ ਵੀ ਗੋਲੀਆਂ ਨਿਸ਼ਾਨ ਵਗੈਰਾ ਨੇ ਉਹ ਆਪਣੇ ਮੋਬਾਈਲ ਫੋਨਾਂ ਹੀ ਕੈਪਚਰ ਕੀਤੇ ਤੇ ਦੋ ਰੌਂਦ ਜੰਦਾ ਨੇ ਤੇ ਇੱਕ ਤੇ ਤਿੰਨ ਰੌਂ ਜਿਹੜੇ ਚੱਲੇ ਹੋਏ ਨੇ ਉਹਨੇ ਅੱਗੇ ਦੋ ਜਿਹੜੇ ਸੱਤ ਨੂੰ ਬੁਲਟ ਲੱਗੇ ਆ ਦੋ ਬੁਲਟ ਵੀ ਕਮਜੇ ਲੈ ਅਗਲੇ ਤੇ ਬਾਕੀ ਸੀਨੀਅਰ ਅਫਸਰ ਧਿਆਨ ਵਿੱਚ ਲਾ ਲਾ ਦਿੱਤਾ ਗਿਆ ਜੋ ਸੀਸੀਟੀਵੀ वगैरह ਚੈੱਕ ਕਰਕੇ ਜੋ ਵੀ ਡੱਪ ਕਰਾ ਖਾਓ ਜਿਹੜਾ ਵੀ ਇੱਧਰ ਹੋਈ ਛੱਕੀ ਗਤੀ ਆਇਆ ਜਿਹੜੇ ਦੋੜੀਆਂ ਚਾਂਦੇ ਸੀਸੀਟੀ ਵੀ ਦੇਖੀਏ ਹੋਰ ਉਹਨੂੰ ਡਗਾਈ ਨਾ ਵਾਚ ਕੇ ਤੇ ਫਰਾਂਸਿਕ ਲੈਬ ਦੀ ਮਦਦ ਨਾਲ ਜੋ ਵੀ ਜੇ ਬੰਦੀ ਕਰਵਾਈ ਆਪਾਂ ਸਰ ਧੰਨਵਾਦ ਹੋਸ਼ਪੀ ਜਿਹੜੀ ਕੁੱਲਤਾ ਕਿਤੇ ਸੁਝੇ